ਸਾਡਾ ਨਾਂ ਜਸਵੰਤ ਸਿੰਘ ਹੈ ਜੀ।
ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
45 ਸਾਲ ਤੋਂ।
ਅੱਛਾ ਜੀ, ਇਹ ਭਾਈ ਦਾ ਮੇਲਾ ਇੱਥੇ ਲੱਗਦਾ?
ਇੱਥੇ ਬਹੁਤ ਦੇਰ ਤੋਂ ਪੁਰਾਣਾ ਲੱਗਦਾ ਜੀ ਮੇਲਾ।
ਕਿੰਨੇ ਸਾਲਾਂ ਤੋਂ ਜੀ?
ਇਹ ਕਮ ਸੇ ਕਮ 50 ਸਾਲ ਤੋਂ ਲੱਗਦਾ ਹੋਊਗਾ ਮੇਲਾ ਇੱਥੇ।
ਅੱਛਾ ਜੀ।
ਹਾਂਜੀ।
ਇਹਦੀ ਮਾਨਤਾ?
ਇਹਦੀ ਮਾਨਤਾ ਹੈ ਕਿ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਬਾਬਾ ਭਾਈ ਬਾਲਾ ਜੀ ਇੱਥੇ ਆਏ ਸੀਗੇ। ਇਹ ਸਾਬੋ ਕੀ ਤਲਵੰਡੀ ਨੂੰ ਗਏ ਸੀ ਬਾਬਾ ਜੀ।
ਅੱਛਾ ਜੀ।
ਹਾਂਜੀ।
ਦੱਸੋ ਜੀ, ਹੋਰ ਬਾਬਾ ਜੀ ਬਾਰੇ ਕੁਝ ਜਾਣਕਾਰੀ ਦਿਓ ਜੀ।
ਇਹਨਾਂ ਦੀ ਬਹੁਤ ਮਹਾਨ ਸ਼ਕਤੀ ਕੀ ਆ।
ਅੱਛਾ ਜੀ।
ਹਾਂਜੀ।
ਜਿਹੜੀਆਂ ਮਨੋਕਾਮਨਾ ਲੋਕਾਂ ਦੀਆਂ ਪੂਰੀਆਂ ਹੁੰਦੀਆਂ?
ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਤਾਂ ਬੱਚਾ ਹੁੰਦਾ ਹੈਗਾ, ਜੇ ਕਿਸੇ ਦਾ ਕੰਮ ਰੁਕਿਆ ਹੁੰਦਾ ਕੰਮ ਹੁੰਦਾ ਹੈਗਾ, ਜੇ ਕਿਸੇ ਦਾ ਵੀਜ਼ਾ ਨਹੀਂ ਲੱਗਦਾ ਵੀਜ਼ਾ ਲੱਗਦਾ ਹੈਗਾ। ਇਹ ਬਾਬਾ ਜੀ ਬਹੁਤ ਮਹਾਨ ਸ਼ਕਤੀ ਦੇ ਮਾਲਕ ਨੇ। ਧੰਨ ਧੰਨ ਬਾਬਾ ਭਾਈ ਬਾਲਾ ਸਾਹਿਬ ਮਹਾਰਾਜ ਸ੍ਰੀ ਗੁਰੂ ਨਾਨਕ ਸਾਹਿਬ ਜੀ।
ਅੱਛਾ ਜੀ। ਤੇ ਜਿਹੜੀ ਪਤੰਗ ਉਡਾਉਣ ਦੀ ਪਰੰਪਰਾ ਇਹ ਕਿੰਨੇ ਸਾਲਾਂ ਤੋਂ ਚੱਲਦੀ ਆ ਰਹੀ ਹੈ?
ਇਹ ਬਹੁਤ ਦੇਰ ਦੀ ਪੁਰਾਣੀ ਹੈ ਜੀ, ਇਹ ਬਜ਼ੁਰਗਾਂ ਮੌਕੇ 'ਚ ਚੱਲਦੀ ਆ ਰਹੀ ਆ। ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਸੀ, ਬਾਣੀਏ ਆਉਂਦੇ ਸੀ, ਕੋਈ 50 50 50 ਪਤੰਗ ਉਡਾਉਂਦਾ ਸੀ, ਕੋਈ 100 ਪਤੰਗ ਉਡਾਉਂਦਾ ਸੀ, ਬਾਬਾ ਉਹਦੀ ਮਨੋਕਾਮਨਾ ਪੂਰੀ ਕਰ ਦਿੰਦਾ ਸੀ।
ਬਾਲਾ ਸਾਹਿਬ ਦੇ ਪਵਿੱਤਰ ਸਾਲਾਨਾ ਜੋੜ ਮੇਲੇ ਦੀ ਸਮੁੱਚੀ ਇਲਾਕਾ ਨਿਵਾਸੀਆਂ ਨੂੰ, ਸਮੂਹ ਪੰਜਾਬੀਆਂ ਨੂੰ, ਪ੍ਰਬੰਧਕੀ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਕਰਦਾ ਕਿ ਪ੍ਰਬੰਧਕੀ ਕਮੇਟੀ ਹਰੇਕ ਸਾਲ ਬੜਾ ਪੁਖਤਾ ਪ੍ਰਬੰਧ ਕਰਕੇ ਜਿੱਥੇ ਆਈਆਂ ਸੰਗਤਾਂ ਦਾ ਸਵਾਗਤ ਕਰਦੀ ਹੈ, ਉਹਨਾਂ ਦੇ ਰਹਿਣ ਸਹਿਣ ਦਾ, ਖਾਣ ਪੀਣ ਦਾ ਬਹੁਤ ਸੁਚੱਜਾ ਪ੍ਰਬੰਧ ਕਰਦੀ ਹੈ ਤੇ ਭਾਈ ਬਾਲਾ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਦਾਦ ਪਿੰਡ ਦੇ ਨਾਲ ਨਾਲ ਸਮੁੱਚੇ ਪੰਜਾਬੀਆਂ ਤੇ ਰੱਖਣ, ਤਾਂ ਜੋ ਸਾਡੀ ਇਸੇ ਤਰ੍ਹਾਂ ਸਾਡੇ ਮੇਲੇ ਗੁਰੂਆਂ ਪੀਰਾਂ ਦੇ ਚੱਲਦੇ ਰਹਿਣ।
ਇਹ ਸਦੀਆਂ ਪੁਰਾਣਾ ਮੇਲਾ ਲੱਗਦਾ ਗੁਰਦੁਆਰਾ ਭਾਈ ਬਾਲਾ ਸਾਹਿਬ ਦੇ ਨਾਂ 'ਤੇ, ਸਮਾਧ ਭਾਈ ਬਾਲਾ ਸਾਹਿਬ ਨਾਂ 'ਤੇ। ਭਾਈ ਬਾਲਾ ਚੌਂਕ ਵੀ ਇਸੇ ਨਾਂ 'ਤੇ ਹੀ ਬਣਿਆ ਹੋਇਆ। ਅਤੇ ਇਹਦਾ ਪਿਛੋਕੜ ਆ ਜਿਹੜਾ ਉਹ ਪਿੰਡ ਕਢਾਣੀ ਕਲਾਂ, ਸ੍ਰੀ ਹਰਗੋਬਿੰਦ ਸਿੰਘ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਆਏ, ਵੱਖ ਵੱਖ ਥਾਵਾਂ ਤੋਂ ਹੁੰਦੇ ਹੋਏ ਪਹਾੜੀ ਰਾਜਿਆਂ ਦੇ ਨਾਲ ਦੋਰਾਹੇ ਆਏ। ਦੋਰਾਹੇ ਤੋਂ ਬਾਅਦ ਰਾਜਿਆਂ ਨੂੰ ਉਹਨਾਂ ਨੇ ਆਪੋ ਆਪਣੇ ਘਰੇ ਭੇਜਤਾ, ਉਹ ਆਪ ਕਢਾਣੀ ਚਲੇ ਗਏ ਅਤੇ ਉੱਥੇ 45 ਦਿਨ ਰਹੇ। ਅਤੇ 45 ਦਿਨ ਤੋਂ ਇਹ ਜਿਹੜੇ ਬਾਬਾ ਭਾਈ ਬਾਲਾ ਜੀ ਆਏ ਉਸ ਨਗਰ ਦੇ ਆ ਅਤੇ ਇਹਨਾਂ ਦੇ ਤੀਜੇ ਮਹਿਲ ਸੀ ਮਰਵਾਹਾ ਅਤੇ ਉਸ ਪਰਿਵਾਰ ਦੇ ਵਿੱਚੋਂ ਆ।
ਸਰਦਾਰ ਜੀ, ਇੱਥੇ ਕਿਹੜੇ ਕਿਹੜੇ ਆਪਣਾ ਮੰਨਤਾਂ ਮੰਗੀ ਜਾਂਦੀ ਆ?
ਅਤੇ ਇੱਥੇ ਹਰ ਇੱਕ ਸਾਰੀਆਂ ਲੋਕਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ, ਲੋਕ ਬੜੇ ਉਤਸ਼ਾਹ ਨਾਲ ਆਉਂਦੇ ਆ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਉਂਦੀ ਆ। ਬਸੰਤ ਪੰਚਮੀ ਤੋਂ 5 ਦਿਨ ਮੇਲਾ ਲੱਗਦਾ ਬਾਅਦ 'ਚ ਇਹ।
ਤੇ ਇਹ ਪਤੰਗ ਉਡਾਉਣ ਦੀ ਜਿਹੜੀ ਪਰੰਪਰਾ ਹੈ ਬਾਬਾ ਜੀ?
ਹਾਂਜੀ ਹਾਂ,
ਹਾਂ, ਇਹ ਪਤੰਗ ਜਿਹੜਾ ਉਡਾਉਣ ਦੀ ਪਰੰਪਰਾ ਜਿਹੜੀ ਚੱਲਦੀ ਆ, ਲੋਕ ਕਹਿੰਦੇ ਵੀ ਜਿੰਨੇ ਇੱਥੇ ਵੱਧ ਪਤੰਗ ਚੜ੍ਹਦੇ ਉਹਦੀ ਓਨੀ ਗੁੱਡੀ ਵੱਧ ਚੜ੍ਹਦੀ ਆ।
ਅੱਛਾ ਜੀ।
ਹਾਂ, ਅੱਜ ਤੋਂ ਜਦ ਅਸੀਂ ਛੋਟੇ ਛੋਟੇ ਹੁੰਦੇ ਇੱਕ ਸੇਠ ਸੀ, ਉਹ ਆਉਂਦਾ ਹੁੰਦਾ ਸੀ, ਉਹਨੇ ਜਦ 5 ਰੁਪਏ ਦੀ ਵੈਲਿਊ ਹੁੰਦੀ ਸੀ, ਉਹਨੇ ਪਤੰਗ ਨੂੰ ਟੇਪ ਨਾਲ 5 ਰੁਪਏ ਜੋੜ ਕੇ ਉਡਾਉਣਾ।
ਇਹ ਕਿੰਨੇ ਸਾਲ ਪੁਰਾਣੀ ਪਰੰਪਰਾ ਚੱਲਦੀ ਆ ਰਹੀ ਹੈ?
ਅਸੀਂ ਸਦੀਆਂ ਪੁਰਾਣਾ ਚੱਲਦਾ ਜੀ ਇਹ।
ਸਾਡੀ ਸੁਰਤ ਤੋਂ ਪਹਿਲਾਂ ਹੀ ਆ ਜੀ। ਸਦੀਆਂ ਪੁਰਾਣਾ।
ਹਾਂ, ਇਹ ਤਪ ਸਥਾਨ ਆ ਬਾਬਾ ਭਾਈ ਬਾਲਾ ਜੀ ਦਾ, ਇੱਥੇ ਤਪ ਕੀਤਾ, ਇੱਥੇ ਹੀ ਉਹਨਾਂ ਦਾ।
ਕਿੰਨੀ ਕੁ ਸੰਗਤ ਇੱਥੇ ਆਉਂਦੀ ਹੈ ਬਾਬਾ ਜੀ?
ਇਹ ਕੋਈ ਗਿਣਤੀ ਨਹੀਂ ਹੈਗੀ, 50-60 ਹਜ਼ਾਰ ਤੋਂ ਉੱਪਰ ਹੀ ਆਉਂਦੀ ਆ।
ਇੱਥੇ ਲੂਣ ਵੀ ਚੜਾਈ ਜਾਂਦਾ ਤੇ
ਲੱਖ ਦੇ ਕਰੀਬ।
ਹਾਂ, ਨੂਣ ਵੀ ਚੜ੍ਹਾਈ ਜਾਂਦਾ ਅਤੇ
ਝਾੜੂ ਚੜਾਇਆ ਜਾਂਦਾ।
ਝਾੜੂ ਚੜਾਇਆ ਮੌਕਿਆਂ ਦਾ ਜੀ, ਮੇਨ ਤਾਂ ਮੌਕਿਆਂ ਦਾ।
ਉਹ ਦਾਣਿਆਂ ਦੀ ਘੜੋਲੀ ਵੀ ਬਣਾਈ ਜਾਂਦੀ ਆ। ਅਤੇ ਉਹ ਉੱਥੇ ਜਦੋਂ ਹਰਗੋਬਿੰਦ ਸਿੰਘ ਜੀ ਕਢਾਣੀ ਗਏ, ਉੱਥੇ ਉਹਨਾਂ ਨੂੰ ਕਹਿੰਦੇ ਵੀ ਇੱਥੇ ਲੰਗਰ ਚੱਲੂਗਾ ਵੀ ਜਿੰਨਾ ਚਿਰ ਸਾਡੀ ਮੰਦ ਰਹੂ। ਅਤੇ ਉਹ ਕਹਿੰਦੇ ਸਾਡੇ 'ਚ ਤਾਂ ਇੰਨੀ ਸਮਰੱਥਾ ਹੀ ਨਹੀਂ ਹੈਗੀ ਵੀ ਅਸੀਂ ਇੰਨਾ ਲੰਗਰ ਦੀ ਸੇਵਾ ਕਰ ਸਕਾਂਗੇ। ਅਤੇ ਉਹਨਾਂ ਨੇ ਇੱਕ ਭੜੋਲਾ ਦਿੱਤਾ, ਕਹਿੰਦੇ ਇਹਨੂੰ ਖਾਲੀ ਨਹੀਂ ਤੁਸੀਂ ਕਰਨਾ, ਇਹ 'ਚੋਂ ਦਾਣੇ ਕੱਢੀ ਜਾਣੇ ਆ। ਹੁਣ ਵੀ ਹਾਂ, ਢੱਕਣ ਨਹੀਂ ਚੱਕ ਕੇ ਦੇਖਣਾ।
ਢੱਕਣ ਨਹੀਂ ਚੱਕ ਕੇ ਦੇਖਣਾ।
ਕਿੰਨੇ ਸਾਲ ਉਹ ਲੰਗਰ ਚੱਲਦਾ ਰਿਹਾ, ਦਾਣੇ ਕੱਢੀ ਗਏ ਅਤੇ ਲੰਗਰ ਦੀ ਸੇਵਾ ਚੱਲ ਰਹੀ। ਇੱਕ ਬਹੂ ਉਹਨਾਂ ਦੀ ਨਵੀਂ ਆਈ ਸੀ, ਉਹ ਕਹਿੰਦੀ ਦਾਣੇ ਚਲੋ ਨਿਕਲੀ ਜਾਂਦੇ, ਮੈਂ ਇਹਨੂੰ ਸਾਫ਼ ਤਾਂ ਕਰਦਾ। ਉਹ ਤੋਂ ਬਾਅਦ ਉਹ 'ਚ ਦਾਣੇ ਨਿਕਲਣੇ ਬੰਦ ਹੋ ਗਏ। ਉੱਥੇ ਕਢਾਣੀ ਸਾਹਿਬ ਵਾਲੇ ਵੀ ਗੁਰਦੁਆਰਾ ਭੜੋਲਾ ਸਾਹਿਬ ਬਣਿਆ ਹੋਇਆ ਵਾ ਕਢਾਣੀ ਕਲਾਂ।
ਇੱਥੇ ਹੋਰ ਕਿਹੜੀ ਕਿਹੜੀ ਮੰਨਤਾਂ ਪੂਰੀ ਹੁੰਦੀ ਆ?
ਟੋਟਲ ਹੀ ਹੁੰਦੇ ਜੀ।
ਹਰ ਇੱਕ ਜਿਹੜਾ ਵੀ ਕੋਈ ਵੀ ਬੰਦਾ ਆਪਦੀ ਸਰਧਾ ਨਾਲ ਉਹਦਾ ਕੋਈ ਵੀ ਮੰਨਤ ਹੋਵੇ ਪੂਰੀ ਹੁੰਦੀ ਆ। ਗੱਲ ਸਰਧਾ ਦੀ ਅਤੇ ਭਾਵਨਾ ਦੀ ਆ।
ਇਹ ਤੁਸੀਂ ਕਿੰਨੇ ਸਾਲਾਂ ਤੋਂ ਇੱਥੇ ਸੇਵਾ ਕਰਦੇ ਆ ਰਹੇ ਹੋ?
ਅਸੀਂ ਹੋ ਗਏ ਜੀ 15-20 ਸਾਲ।
ਕਾਹਦੀ ਸੇਵਾ ਕਰਦੇ ਹੋ ਤੁਸੀਂ?
ਬਸ ਸੇਵਾ ਹੀ,
ਇਹ ਕੈਸ਼ੀਅਰ ਨੇ।
ਅੱਛਾ ਜੀ।
ਦੇਖਭਾਲ, ਸਾਂਭ ਸੰਭਾਲ।
ਅੱਛਾ ਜੀ।
ਹਾਂਜੀ।
ਤੇ ਇਹ ਜਿਹੜਾ ਮੇਲਾ ਹੈਗਾ ਬਾਬਾ ਜੀ, ਇੱਥੇ ਕਿੰਨੀ ਕੁ ਸੰਗਤ ਆਉਂਦੀ ਆ ਤੇ ਕੀ ਮਨੋਕਾਮਨਾ ਪੂਰੀਆਂ ਹੁੰਦੀਆਂ ਲੋਕਾਂ ਦੀਆਂ ਤੇ ਆਸਥਾ ਨੂੰ ਲੈ ਕੇ?
ਦੇਖੋ ਜੀ, ਹੁਣ ਤਾਂ ਹਜ਼ਾਰਾਂ ਤੋਂ ਵੀ ਗਿਣਤੀ ਟੱਪ ਗਈ ਜੀ।
ਅੱਛਾ ਜੀ।
ਹਾਂ, ਲੱਖਾਂ ਚ ਨਹੀਂ।
ਇਹ ਕਿੰਨੇ ਸਾਲਾਂ ਤੋਂ ਬਾਬਾ ਜੀ ਮੇਲਾ ਲੱਗਦਾ ਆ ਰਿਹਾ?
ਮੇਲਾ ਜੀ ਸਾਡੀ ਸੁਰਤ ਤੋਂ ਪਹਿਲਾਂ ਦਾ, ਪਤਾ ਨਹੀਂ।
ਤੇ ਕਹਿਣ ਨੂੰ ਆ ਰਿਹਾ ਕਿ ਇਹ ਬਾਬਾ ਜੀ ਪਤੰਗ ਬੜੀ ਦੂਰ ਤੱਕ ਉਡਾਉਂਦੇ ਸੀ।
ਹਾਂ ਜੀ ਹਾਂ।
ਤੇ ਇਹ ਤਾਂ ਪਰੰਪਰਾ ਚੱਲਦੀ ਆ ਰਹੀ ਹੈ।
ਹਾਂ ਜੀ, ਪਤੰਗਾਂ ਦੀ ਪਰੰਪਰਾ ਪਹਿਲਾਂ ਤੋਂ ਹੀ ਚੱਲਦੀ ਹੈ।
ਅੱਛਾ ਜੀ, ਤੇ ਕੁਝ ਹੋਰ ਸੰਗਤ ਨੂੰ ਕਹਿਣਾ ਚਾਹੋਗੇ ਕੁਝ ਆਪਣੀ ਲੁਧਿਆਣੇ ਦੀ ਦੇਸ਼?
ਬਸ ਜੀ, ਉਹ
ਸੰਗਤਾਂ ਨੇ ਜਿਹਨੇ ਆਉਣਾ ਸਰਧਾ ਨਾਲ ਆਵੇ, ਆਪਦਾ ਹਰ ਇੱਕ ਦੀ ਇੱਥੇ ਮਨੋਕਾਮਨਾ ਪੂਰੀ ਹੁੰਦੀ ਆ।
ਸਰਦਾ ਨਾ ਆਵੇ ਜੀ, ਸਾਰੇ ਪੂਰੇ ਦੇਸਾਂ ਵਿਦੇਸ਼ਾਂ ਤੋਂ ਆਉਂਦੀ ਹੈ ਜੀ ਸੰਗਤ।
ਗੱਲ ਆਪਦੀ ਸਰਧਾ ਤੇ ਭਾਵਨਾ ਦੀ ਆ।